ਦੀਪਕ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਇਹ ਦੱਸਿਓ, ਕਾਲੀ ਸੂਚੀ ਮੁੜ ਬਹਾਲ ਕਰ ਦਿੱਤੀ ਗਈ ਹੈ, ਜਿਹੜੀ ਬਲੈਕ ਲਿਸਟ ਹੈ ਉਹਦੇ ਵਿੱਚ 77 ਸਾਲਾ ਪੰਜਾਬੀ ਕੈਨੇਡੀਅਨ NRI ਨੂੰ ਏਅਰਪੋਰਟ ਤੇ 36 ਘੰਟੇ ਡੱਕਿਆ। ਪਿਛਲੇ ਦਿਨੀ ਖਬਰ ਬੜੀ ਚੱਲੀ, ਇਹ ਮੇਰੇ ਖਿਆਲ ਮਿਸਟਰ ਬਨਵੈਤ ਦੀ ਕਹਾਣੀ ਹੈ ਇਹ।
ਬਿਲਕੁਲ ਜੀ, ਤੁਸੀਂ ਦਰੁਸਤ ਫਰਮਾਇਆ, ਇਹ ਮਿਸਟਰ ਬਨਵੈਤ ਦੀ ਹੀ ਕਹਾਣੀ ਹੈ। ਪਰ ਇਸ ਕਹਾਣੀ ਨੇ ਹੁਣ ਇਹ ਸਵਾਲ ਖੜਾ ਕੀਤਾ ਹੈ ਕਿ ਕੀ ਬਲੈਕ ਸੂਚੀ, ਬਲੈਕ ਲਿਸਟ ਮੁੜ ਕੇ ਬਹਾਲ ਹੋ ਗਈ ਹੈ?
ਹੂੰ
ਕੀ ਕਾਲੀ ਸੂਚੀ ਨੂੰ ਮੁੜ ਕੇ ਬਹਾਲ ਕਰ ਦਿੱਤਾ ਗਿਆ? ਵਿਜੇ ਜੀ, ਕੋਈ ਵੀ ਸਰਕਾਰ ਇਹ ਗੱਲ ਕਦੇ ਕਾਂਗਰਸ ਦਾ ਰਾਜ ਰਿਹਾ ਤੇ ਬਲੈਕ ਲਿਸਟ ਚੱਲਦੀ ਰਹੀ ਤੇ ਉਸ ਸਮੇਂ ਦੌਰਾਨ ਵਿਰੋਧੀ ਧਿਰਾਂ ਇਸ ਗੱਲ ਨੂੰ ਮੁੱਦਾ ਵੀ ਬਣਾਉਂਦੀ ਰਹੀ, ਜਿਸ 'ਚ ਭਾਜਪਾ ਖਾਸ ਕਰਕੇ Akali Dal ਦੀ ਭਾਈਵਾਲ ਪਾਰਟੀ ਸੀ, ਉਸਨੇ ਦਮ ਭਰਿਆ ਕਿ ਸਾਡੀ ਸਰਕਾਰ ਆਉਂਦੀ ਬਲੈਕ ਲਿਸਟ ਖਤਮ ਹੋ ਜਾਏਗੀ।
ਹੂੰ
ਔਰ ਨਰਿੰਦਰ ਮੋਦੀ ਹੋਰੀ ਤਾਂ ਆਪਣੇ ਆਪ ਨੂੰ ਹਰ ਪੜਾਅ ਤੇ ਸਾਬਤ ਕਰਨ ਲਈ ਕਾਹਲੇ ਰਹਿੰਦੇ ਨੇ ਕਿ ਮੈਂ ਪੰਜਾਬ ਹਿਤੈਸ਼ੀ ਹਾਂ, ਮੈਂ ਸਿੱਖ ਹਿਤੈਸ਼ੀ ਹਾਂ। ਸੋ ਉਹ ਬਲੈਕ ਲਿਸਟ ਜਿਹੜੀ ਉਸ ਸਮੇਂ ਦੀ ਸਰਕਾਰ ਕਾਂਗਰਸ ਵੀ ਨਹੀਂ ਮੰਨਦੀ ਸੀ ਕਿ ਹੈਗੀ ਹੈ, ਪਰ ਉਹਦਾ ਆਪਾਂ ਹੱਕ ਉਹਦਾ ਵਰਤਾਰਾ ਦੇਖਦੇ ਰਹੇ ਕਿ ਕਿਵੇਂ ਹੱਕ ਸੱਚ ਤੇ ਡਾਕਾ ਪੈਂਦਾ ਸੀ।
ਹੂੰ
ਉਸੇ ਤਰ੍ਹਾਂ ਦਾ ਵਰਤਾਰਾ ਇਸ ਘਟਨਾ ਨੇ ਇੱਕ ਵਾਰ ਫੇਰ ਸਾਹਮਣੇ ਲਿਆਤਾ ਕਿ ਇਹਦਾ ਮਤਲਬ ਬਲੈਕ ਲਿਸਟ ਕਿਤੇ ਖਤਮ ਨਹੀਂ ਹੋਈ, ਉਲਟਾ ਹੋਰ ਵੱਧ ਗਈ ਹੈ।
ਹੂੰ ਹੂੰ
ਵਿਜੇ ਜੀ, ਜਿਸ ਦਿਨ ਤੋਂ ਕੈਨੇਡਾ ਦੇ ਨਾਲ ਭਾਰਤ ਦੇ ਰਿਸ਼ਤਿਆਂ ਦੇ ਵਿੱਚ ਖੜੋਤ ਆਈ ਹੈ, ਰਿਸ਼ਤਿਆਂ 'ਚ ਖਟਾਸ ਆਈ ਹੈ, ਰਿਸ਼ਤਿਆਂ 'ਚ ਖੱਟਾਪਣ ਆਇਆ, ਉਸ ਦਿਨ ਤੋਂ ਇਹ ਵਿਵਹਾਰ ਵੱਧ ਦੇਖਣ ਨੂੰ ਮਿਲ ਰਿਹਾ, ਖਾਸ ਕਰ ਜਸਟਿਨ ਟਰੂਡੋ, ਨਰਿੰਦਰ ਮੋਦੀ ਹੋਰਾਂ ਦੇ ਵਿਚਾਲੇ ਤੇ ਫਿਰ ਉਸ ਤੋਂ ਬਾਅਦ ਨਿੱਜਰ ਕਤਲकांਡ ਤੋਂ ਬਾਅਦ ਜਿਹੜਾ ਵੀ ਪੰਜਾਬੀ ਪਰਿਵਾਰ, ਖਾਸ ਕਰਕੇ ਸਿੱਖ ਪਰਿਵਾਰ, ਜਦੋਂ ਕੈਨੇਡਾ ਤੋਂ ਵਾਪਸ ਭਾਰਤ ਪਰਤਦਾ ਉਹਨੂੰ 36 ਤਰ੍ਹਾਂ ਦੇ ਸਵਾਲ ਹੁੰਦੇ ਹੁਣ ਏਅਰਪੋਰਟ ਤੇ, ਉਹਨਾਂ ਕੰਨੀ ਹੋਰ ਨਜ਼ਰੀਏ ਨਾਲ ਦੇਖਿਆ ਜਾਂਦਾ।
ਜੀ, ਹੂੰ ਹੂੰ
ਉਹਨਾਂ ਚੋਂ ਇੱਕ ਕਹਾਣੀ ਹੈ ਇਹ ਬਨਵੈਤ ਹੋਰਾਂ ਦੀ ਜਿਹੜੀ ਜਿਸ ਦਾ ਹਵਾਲਾ ਤੁਸੀਂ ਦੇ ਰਹੇ ਹੋ। ਬਿਲਕੁਲ ਇਹ ਪੰਜਾਬ ਦੇ ਅੰਮ੍ਰਿਤਸਰ ਏਅਰਪੋਰਟ ਦੀ ਕਹਾਣੀ ਦੱਸੀ ਜਾ ਰਹੀ ਹੈ ਜਿਹੜੀ ਬਨਵੈਤ ਹੋਰਾਂ ਦੀ ਜ਼ਬਾਨੀ ਸਾਹਮਣੇ ਆਈ ਹੈ, ਉਹਨਾਂ ਦੇ ਬੋਲਾਂ ਦੇ ਹਵਾਲੇ ਨਾਲ।
ਹੂੰ ਹੂੰ
ਤੁਸੀਂ ਇਹਦੇ ਤੋਂ ਵੱਧ ਵਾਕਿਫ ਹੋ, ਪਰ ਉਹਨਾਂ ਦਾ ਜਿਹੜਾ ਇਹ ਕਹਿਣਾ ਸੀਗਾ ਕਿ ਮੈਂ ਜਦੋਂ ਆਪਣੀ ਜਨਮ ਭੋਈ ਅੰਮ੍ਰਿਤਸਰ ਏਅਰਪੋਰਟ ਤੇ ਪੰਜਾਬ ਦੇ ਲਈ ਉਤਰਿਆ ਤੇ ਨਵੇਂ ਵਰ੍ਹੇ ਦੀ ਸ਼ੁਰੂਆਤ ਸੀ ਉਹ ਰਾਤ, ਤੇ ਉਸ ਸਮੇਂ ਮੈਨੂੰ 36 ਘੰਟੇ ਕਮਰੇ 'ਚ ਡੱਕਿਆ, ਬਾਹਰ ਤਾਲਾ ਲਾ ਕੇ ਪਹਿਰੇਦਾਰ ਬਿਠਾਏ ਤੇ ਨਾ ਮੈਨੂੰ ਪਾਣੀ, ਨਾ ਚਾਹ, ਨਾ ਰੋਟੀ, ਨਾ ਹੀ ਦਵਾਈ ਬੂਟੀ। 77 ਸਾਲ ਦਾ ਬੰਦਾ,
ਜੀ,
ਤੇ ਉਹਦੇ ਕਹਿਣ ਅਨੁਸਾਰ ਕਿ ਮੈਨੂੰ ਖਾਲਸਾਨੀ ਸ਼ਬਦ ਨਾਲ ਵੀ ਸੰਬੋਧਨ ਕੀਤਾ, ਜਦੋਂ ਕਿ ਮੇਰੇ ਕਿਸੇ ਰਿਕਾਰਡ 'ਚ ਵੀ ਅਜਿਹੀ ਕੋਈ ਕਾਰਵਾਈ ਨਹੀਂ ਦਿਖਦੀ ਸੀ।
ਹੂੰ
ਸੋ ਇਸ ਲਈ ਇਹ ਵਰਤਾਰੇ ਨੇ ਇਹ ਵੱਡਾ ਸਵਾਲ ਖੜਾ ਕਰ ਦਿੱਤਾ ਕਿ ਕੀ ਕੇਂਦਰ ਨੇ ਨਜ਼ਰੀਆ ਨਹੀਂ ਬਦਲਿਆ, ਕੀ ਕੇਂਦਰੀਆਂ ਏਜੰਸੀਆਂ ਨੇ ਨਜ਼ਰੀਆ ਨਹੀਂ ਬਦਲਿਆ, ਜਾਂ ਇਹ ਹੁਣ ਹੋਰ ਕਿਸੇ ਨਜ਼ਰ ਤੋਂ ਹੈ, ਇਸ ਨੂੰ ਵੀ ਪਹਿਲੂ ਸਮਝਣ ਦੀ ਲੋੜ ਹੈ ਕਿ ਇਹ ਕੈਨੇਡਾ ਨਾਲ ਆਪਣਾ ਰੋਸਾ ਦਿਖਾਉਣ ਦਾ ਤਰੀਕਾ, ਕਿਉਂਕਿ ਜਿਸ ਸਮੇਂ ਤਨਾ ਤਨੀ ਹੋਈ ਸੀ ਉਸ ਸਮੇਂ ਤੱਕ ਦੂਜੇ ਡਿਪਲੋਮੈਟ ਵੀ ਤੌਰ ਤੇ ਸੀ ਇੱਕ ਦੂਜੇ ਨੇ, ਸੋ ਉਹ ਵੀ ਵਾਪਸ ਬੁਲਾਉਣ ਵਾਲੀ ਪ੍ਰਕਿਰਿਆ ਹੋ ਗਈ ਸੀ।
ਜੀ, ਹਾਂਜੀ ਹਾਂਜੀ ਹਾਂਜੀ।
ਆਪਾਂ ਉਸ ਦੌਰ 'ਚ ਵੀ ਲੰਘੇ ਹਾਂ ਤੇ ਇੱਕ ਵਾਰ ਫਿਕਰਮੰਦੀ ਵੀ ਹੋ ਗਈ ਸੀ, ਵੀਜ਼ੇ ਰੁਕਣ ਵਾਲੀ ਪ੍ਰਕਿਰਿਆ ਵੀ ਸ਼ੁਰੂ ਹੋ ਗਈਆਂ ਸੀਗੀਆਂ। ਸੋ ਅੱਜ ਹੁਣ ਇਸ ਖਬਰ ਨੇ ਜਾਂ ਕੁਝ ਹੋਰ ਪ੍ਰੋਗਰਾਮ ਦੇ ਹਵਾਲੇ ਨਾਲ ਆ ਰਹੀਆਂ ਖਬਰਾਂ ਨੇ ਇਹ ਸਵਾਲ ਬਿਲਕੁਲ ਵੱਡਾ ਕਰ ਦਿੱਤਾ ਕਿ ਜੇਕਰ ਇੱਕ ਵਿਅਕਤੀ ਨੂੰ ਬਿਨਾਂ ਕਾਰਨ ਦੱਸਿਆਂ 36-36 ਘੰਟੇ ਏਅਰਪੋਰਟ ਤੇ ਬੰਦ ਰੱਖਿਆ ਜਾਂਦਾ ਤੇ ਉਹ ਕਹਿੰਦੇ ਕਿ ਵਾਪਸ ਜਾ ਕੇ ਹੁਣ ਜਿਵੇਂ ਮਤਲਬ ਉਹਨਾਂ ਦੇ ਦੱਸਣ ਅਨੁਸਾਰ CBC ਵੱਲੋਂ ਕਹਿੰਦੇ ਕਿ ਭਾਰਤ ਸਰਕਾਰ ਤੋਂ ਵੀ ਤੇ ਹਾਈ ਕਮਿਸ਼ਨਰ ਤੋਂ ਵੀ ਪੁੱਛਗਿੱਛ ਕੀਤੀ ਗਈ ਹੈ, ਤੇ ਪਰ ਕਹਿੰਦੇ ਕਿ ਪੁੱਛਗਿੱਛ ਨਹੀਂ, ਮਤਲਬ ਉਹਨਾਂ ਨੂੰ ਸ਼ਿਕਾਇਤ ਪੱਤਰ ਭੇਜ ਕੇ ਪੁੱਛਿਆ ਗਿਆ ਕਿ ਦੱਸੋ ਭਾਈ ਇਹ ਮਾਮਲਾ ਕੀ ਹੈ, ਪਰ ਉਹਨਾਂ ਵੱਲੋਂ ਕਹਿੰਦੇ ਕੋਈ ਮੋੜਵਾਂ ਜਵਾਬ ਹੀ ਨਹੀਂ ਆਇਆ।
ਹੂੰ ਹੂੰ
ਸੋ ਇਸ ਵਤੀਰੇ ਨੇ ਇੱਕ ਤਰ੍ਹਾਂ ਨਾਲ ਇਹ ਸਾਹਮਣੇ ਲੈ ਦਿੱਤਾ ਕਿ ਕਾਲੀ ਸੂਚੀ ਕਾਇਮ ਵੀ ਹੈ ਤੇ ਲਗਾਤਾਰ ਚੱਲ ਵੀ ਰਹੀ ਹੈ।
ਜੀ। ਦੀਪਕ ਜੀ, ਦੱਸਿਓ, Akali Dal ਦਾ ਫਿਕਰ ਵੀ ਵਧਿਆ ਹੋਇਆ ਉੱਧਰ ਕਿਉਂਕਿ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਣੀ ਆ, ਕੀ ਵੇਰਵਾ ਜੀ?
ਬਿਲਕੁਲ ਜੀ, ਆਪਾਂ ਲਗਾਤਾਰ ਇਸ ਪਹਿਲੂ ਤੇ ਚਰਚਾ ਕਰਦੇ ਆਏ ਹਾਂ ਕਿ ਕੱਲ੍ਹ ਵੀ ਆਪਾਂ ਗੱਲ ਕਰ ਰਹੇ ਸੀ ਕਿ ਸੁਧਾਰ ਲਹਿਰ ਵਾਲੇ ਕਹਿੰਦੇ ਅਸੀਂ ਆਖਰੀ ਹੰਭਲਾ ਮਾਰਨਾ, ਤੇ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਜਥੇਦਾਰ ਸਾਹਿਬ ਨੇ ਸੁਧਾਰ ਲਹਿਰ ਵਾਲੇ ਵੀ ਇੱਕ ਦਿਨ ਤਾੜੇ।
ਹੂੰ ਹੂੰ
ਉਹ ਕਹਿੰਦੇ ਕਿ ਭਾਈ ਤੁਸੀਂ ਤੀਏ ਦਿਨ ਆ ਤਾਂ ਜਾਂਦੇ ਹੋ ਰੋਜ਼ ਸ਼ਿਕਾਇਤ ਲੈ ਲੈ ਕੇ, ਕੁਛ ਆਪਣਾ ਵੀ ਇਕੱਠ ਬੱਠ ਕਰਕੇ ਦੇਖ ਲਓ ਕਿ ਤੁਹਾਡੇ ਨਾਲ ਵੀ ਕੋਈ ਹੈਗਾ ਕਿ ਨਹੀਂ।
ਜੀ।
ਅਗਲਿਆਂ ਨੇ ਤਾਂ ਚਾਹੇ ਕੁਸਾ ਮਾਘੀ ਮੇਲੇ ਤੇ ਇਕੱਠ ਕਰਕੇ ਬਾਹਾਂ ਖੜੀਆਂ ਕਰਾ ਹੀ ਲਈਆਂ ਕਿ ਐਂ ਜਵਾਕਾਂ ਜੇ ਵਾਂਗ ਰੋਜ਼ ਧੋਈ ਜਾਂਦੇ, ਕੁਛ ਦਮਖਮ ਵੀ ਦਿਖਾਓ ਨਾ, ਪੰਥ ਦੇ ਵਿੱਚ ਵਿਚਰੋ ਵੀ, ਤੁਸੀਂ ਕਿਹੜਾ ਪਰਵਾਹ ਨੂੰ।
ਹੂੰ ਹੂੰ ਹੂੰ
ਜਿਸ ਦਿਨ ਜਥੇਦਾਰ ਸਾਹਿਬ ਨੇ ਖੜਾਏ ਸੀਗੇ ਕਿ ਸਾਰੇ ਪੰਥਕ ਤੌਰ ਤੇ ਆਪਣਾ ਆਧਾਰ ਗਵਾ ਚੁੱਕੀ ਲੀਡਰਸ਼ਿਪ ਹੈ, ਉਸ ਆਧਾਰ ਗਵਾਉਣ ਵਾਲੀ ਲੀਡਰਸ਼ਿਪ ਤੁਸੀਂ ਵੀ ਤਾਂ ਵਿੱਚੇ ਖੜੇ ਸੀ, ਤੇ ਤੁਸੀਂ ਕਿਹੜਾ ਆਧਾਰ ਹਾਸਲ ਕਰ ਲਿਆ?
ਹੂੰ
ਅਗਲੇ ਤਾਂ ਧੱਕੇ ਨਾਲ ਆਪਣੀਆਂ ਪਰਚੀਆਂ ਕੱਟ ਕੇ ਆਪਣਾ ਆਧਾਰ ਹਾਸਲ ਕਰੀ ਜਾਂਦੇ ਨੇ, ਤੁਹਾਤੋਂ ਤਾਂ ਉਹ ਵੀ ਕੁਛ ਨਹੀਂ ਹੋ ਰਿਹਾ, ਤੁਸੀਂ ਕਰ ਕੀ ਰਹੇ ਹੋ?
ਜੀ।
ਇਸ ਲਈ ਉਹ ਵੀ ਕਟਹਿਰੇ 'ਚ ਖੜੇ ਨੇ। ਪਰ ਲਗਾਤਾਰ 7 ਮੈਂਬਰੀ ਕਮੇਟੀ ਮੀਟਿੰਗ ਨਹੀਂ ਬੁਲਾਉਂਦੇ ਜੀ, ਜਥੇਦਾਰ ਸਾਹਿਬ ਤੁਸੀਂ ਬੁਲਾ ਲਓ ਜੀ, ਕੁਛ ਕਰ ਲਓ ਜੀ। ਤੇ ਜਥੇਦਾਰ ਸਾਹਿਬ ਨੇ ਵੀ ਬਾਰ-ਬਾਰ ਕੱਲਿਆਂ ਨੇ ਹੀ ਜਦੋਂ ਪੈਂਤੜਾ ਅਪਣਾਉਣਾ ਸ਼ੁਰੂ ਕਰ ਲਿਆ, ਜਦੋਂ ਕਿ 2 ਤਰੀਕ ਨੂੰ ਜਿਹੜੇ ਫੈਸਲੇ ਆਏ ਸੀ ਵਿਜੇ ਜੀ, ਉਹ ਪੰਜ ਸਿੰਘ ਸਾਹਿਬਾਨਾਂ ਦੇ ਆਏ ਸੀ, ਪਰ ਉਹ ਤੋਂ ਬਾਅਦ ਬਾਦਲਾਂ ਨੇ ਸਮਾਂ ਵਧਾ ਲਿਆ ਜੀ, ਬਾਦਲਾਂ ਨੇ ਟਾਈਮ ਲੈ ਲਿਆ ਜੀ, ਬਾਦਲਾਂ ਨੇ ਹਫ਼ਤਾ ਲੈ ਲਿਆ ਜੀ, ਬਾਦਲਾਂ ਨੂੰ ਜਥੇਦਾਰ ਸਾਹਿਬ ਨੇ ਐ ਮਨਜ਼ੂਰੀ ਦੇਤੀ ਜੀ।
ਹੂੰ ਹੂੰ
ਜੋ ਕੁਛ ਕਿਹਾ ਜਾਂਦਾ ਰਿਹਾ ਉਹ ਇਕੱਲੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਹਵਾਲੇ ਨਾਲ ਆਉਂਦਾ ਰਿਹਾ।
ਜੀ।
ਸੋ ਇਸ ਲਈ ਇਹ ਸਵਾਲ ਪੰਥ 'ਚ ਸਪਸ਼ਟ ਹੋ ਗਿਆ ਕਿ Akali Dal ਵਾਲੀ ਧਿਰ, ਬਾਦਲ ਵਾਲੀ ਧਿਰ ਕਿਤੇ ਨਾ ਕਿਤੇ ਰਾਜਨੀਤਿਕ ਹੈ ਨਾ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਆ ਉਹਨੂੰ ਖੰਡਿਤ ਕਰਦੇ, ਰਾਜਨੀਤਿਕ ਫੈਸਲੇ ਮੰਨਣ ਤੋਂ ਮੁਨਕਰ।
ਹੂੰ ਹੂੰ
ਸੋ ਹੁਣ ਜਿਹੜੀ 28 ਤਰੀਕ ਨੂੰ ਬੈਠਕ ਹੈ, ਮੰਨਿਆ ਇਹ ਜਾ ਰਿਹਾ ਕਿ ਇਹ ਆਰ ਪਾਰ ਦੀ ਬੈਠਕ ਹੋਏਗੀ।
ਹੂੰ
ਜਿਹੜੇ 2 ਤਰੀਕ ਨੂੰ ਫੈਸਲੇ ਹੋਏ, ਉਹਨਾਂ ਚੋਂ ਜਿਨ੍ਹਾਂ ਜਿਨ੍ਹਾਂ ਦਾ ਜੇ ਪੂਰ ਨਹੀਂ ਪਿਆ, ਚਾਹੇ ਜਥੇਦਾਰ ਸਾਹਿਬ ਦੇ ਹਵਾਲੇ ਨਾਲ ਚਾਹੇ Akali Dal ਦੇ ਹਵਾਲੇ ਨਾਲ, ਨਾ ਮਲੂਕਾ ਹੋਰਾਂ ਦਾ ਪਤਾ ਲੱਗਿਆ ਕਿ ਦੁਬਾਰਾ ਬੁਲਾਏ, ਧਾਰਮਿਕ ਸਜ਼ਾ ਰਾਜਨੀਤਿਕ ਸਜ਼ਾ ਲੱਗੀ ਜਾਂ ਨਹੀਂ ਲੱਗੀ, ਨਾ ਜਥੇਦਾਰ ਸਾਹਿਬ ਦਾ ਪਤਾ ਲੱਗਿਆ ਜਿਹੜੇ ਸਾਬਕਾ ਜਥੇਦਾਰ ਇਹਨਾਂ ਬੁਲਾਉਣੇ ਸੀ ਗਿਆਨੀ ਗੁਰਮੁਖ ਸਿੰਘ, ਗਿਆਨੀ ਗੁਰਬਚਨ ਸਿੰਘ ਹੋਰੀ, ਉਹਨਾਂ ਦਾ ਕੀ ਬਣਿਆ ਹੈ, ਨਾ ਹੀ ਜਿਹੜੀ ਚਿੱਠੀ ਜਾਰੀ ਕਰਨੀ ਸੀ ਉਹਦਾ ਕੀ ਬਣਿਆ। ਉਸ ਵੱਲ ਜਥੇਦਾਰ ਸਾਹਿਬ ਵਾਲੇ ਪਾਲੇ ਵੀ ਖੜੇ ਆ। ਇੱਧਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਆ ਗਿਆ ਕਿ ਕੀ ਹੁਣ 28 ਤਰੀਕ ਨੂੰ ਜਿਹੜੀ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਏਗੀ ਉਹ 'ਚ ਗਿਆਨੀ ਹਰਪ੍ਰੀਤ ਸਿੰਘ ਹੋਣਗੇ ਕਿ ਨਹੀਂ ਹੋਣਗੇ ਮੇਰੀ ਜਾਣਕਾਰੀ ਹੈ ਜੋ ਗਿਆਨੀ ਹਰਪ੍ਰੀਤ ਸਿੰਘ ਨਹੀਂ ਹੋਣਗੇ, ਪਰ ਪੰਥਕ ਧਿਰਾਂ ਕਹਿੰਦੀਆਂ, ਜਥੇਦਾਰ ਸਾਹਿਬ ਤਾਂ ਕਹਿ ਚੁੱਕੇ ਨੇ ਕਿ ਬਈ ਗਿਆਨੀ ਹਰਪ੍ਰੀਤ ਸਿੰਘ ਦਾ ਹੁਣ ਕੋਈ ਮਾਮਲਾ ਹੀ ਨਹੀਂਗਾ, ਜੇ ਹੋਊਗਾ ਵੀ ਤਾਂ ਉਹ ਅਕਾਲ ਤਖਤ ਦੇਖੂਗਾ।
ਜੀ। ਹੂੰ
ਉਹਨਾਂ ਨੇ ਪੰਜ ਪਿਆਰਿਆਂ ਮੂਹਰੇ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਆਪਣਾ ਪੱਖ ਰੱਖਤਾ, ਇਸ ਲਈ ਹੁਣ ਕੋਈ ਮਸਲਾ ਹੀ ਨਹੀਂ।
ਹੂੰ
ਪਰ ਉਹਨਾਂ ਨੇ ਇਹ ਵੀ ਨਾ ਕਿਹਾ ਕਿ ਹਾਂ ਗਿਆਨੀ ਹਰਪ੍ਰੀਤ ਸਿੰਘ ਜੀ ਬਤੌਰ ਜਥੇਦਾਰ ਆਪਣੀਆਂ ਸੇਵਾਵਾਂ ਸਾਂਭ ਲੈਣ ਫਿਰ ਸੋ ਇਸ ਲਈ ਉਹਨਾਂ ਦਾ ਮੰਨਣਾ ਹੈ ਕਿ ਜਥੇਦਾਰ ਸਾਹਿਬ ਵੱਲੋਂ ਕਲੀਨ ਚਿੱਟ ਹੈ, ਇਸ ਲਈ ਉਹ ਬੈਠਕ 'ਚ ਆਉਣਗੇ।
ਜੀ।
ਜੋ ਜਾਣਕਾਰੀ ਮੈਂ ਇਕੱਤਰ ਕੀਤੀ ਉਹਦੇ ਹਿਸਾਬ ਨਾਲ ਉਹ ਬੈਠਕ 'ਚ ਨਹੀਂ ਹੋਣਗੇ। ਸੋ ਇਹਦਾ ਮਤਲਬ ਉਦੋਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਵੀ ਆਊਗਾ।
ਹੂੰ ਜੀ।
ਇੱਧਰ ਇਹਨਾਂ ਨੇ ਆਪਣੀ ਭਰਤੀ ਮੁਹਿੰਮ ਸ਼ੁਰੂ ਕਰ ਲਈ ਤੇ ਉਧਰ ਜਥੇਦਾਰ ਸਾਹਿਬ ਕਹੀ ਜਾਂਦੇ ਨੇ ਕਿ 7 ਮੈਂਬਰੀ ਕਮੇਟੀ ਹੈਗੀ ਆ, ਫਿਰ ਇਹਦਾ ਮਤਲਬ ਉਦੋਂ 7 ਮੈਂਬਰੀ ਕਮੇਟੀ ਦਾ ਮਸਲਾ ਵੀ ਵਿਚਾਰਿਆ ਜਾਊਗਾ।
ਹੂੰ
ਸੋ ਇਹ ਸਾਰੀ ਪ੍ਰਕਿਰਿਆ ਨੂੰ ਵਾਚਦਿਆਂ ਹੋਇਆਂ ਕੀ ਕੋਈ ਨਵਾਂ ਹੁਕਮਨਾਮਾ ਆ ਸਕਦਾ, ਕੀ ਕੋਈ ਨਵਾਂ Akali Dal ਲਈ ਨਿਰਦੇਸ਼ ਆ ਸਕਦਾ, ਕੀ ਕੋਈ ਇਸ ਮਸਲੇ ਨੂੰ ਸੁਲਝਾਉਣ ਦੇ ਲਈ ਕੋਈ ਨਵਾਂ ਨੁਕਤਾ ਆ ਸਕਦਾ?
ਜੀ।
Akali Dal ਨੇ ਤਾਂ ਨੁਕਤਾ ਨਿਬੇੜਤਾ ਜੀ।
ਜੀ।
ਉਹ ਤਾਂ 7 ਮੈਂਬਰੀ ਕਮੇਟੀ ਦੇ ਮੁਖੀ ਨੂੰ ਤਾਂ ਪਹਿਲਾਂ ਹੀ ਮਹੱਲਾ ਜਾ ਦੇ ਕੇ ਜੰਮੂ ਕਸ਼ਮੀਰ ਦੀ ਕਹਿਤਾ ਜੀ ਪਰਚੀਆਂ ਕਟਾ ਲਓ, ਹੈ ਨਾ, ਅਯਾਲੀ ਸਾਹਿਬ ਵੀ ਲਾਤੇ ਕਿ ਰਾਜਸਥਾਨ ਚਲੇ ਜਾਓ ਜੀ, ਹੈਂ। ਪਰ ਨਾ ਅਯਾਲੀ ਹੋਰੀ ਇਸ ਗੱਲ ਲਈ ਤਿਆਰ ਨੇ, ਨਾ ਝੁੰਦਾ ਸਾਹਿਬ ਤਿਆਰ ਨੇ ਕਮੇਟੀ ਦੇ ਜਿਹੜੇ ਮੈਂਬਰ ਨੇ, ਨਾ ਹੀ ਧਾਮੀ ਸਾਹਿਬ ਤਿਆਰ ਨੇ, ਨਾ ਹੀ ਬਡੂੰਗਰ ਸਾਹਿਬ ਤਿਆਰ ਨੇ। ਉਹ ਕਹਿੰਦੇ ਵੀ ਅਕਾਲ ਤਖਤ ਸਾਹਿਬ ਕੰਨੀ ਦੇਖ ਰਹੇ, ਉਧਰੋਂ ਕੀ ਹੁਕਮ ਆਉਂਦਾ।
ਹੂੰ ਜੀ।
ਇਹ ਬਾਦਲ ਧਿਰ ਵਾਲੇ ਨੇ। ਦੂਸਰੇ ਪਾਸੇ ਜਿਹੜੇ ਬਾਦਲ ਧਿਰ ਬਾਹਰ ਬੈਠੇ ਨੇ ਤਾਂ ਲਗਾਤਾਰ ਸ਼ਿਕਾਇਤ ਕਰ ਰਹੇ ਨੇ।
ਹੂੰ
ਹੁਣ ਅੱਜ Akali Dal ਦੀ ਲੀਡਰਸ਼ਿਪ ਨੇ ਇੱਕ ਚਿੱਠੀ ਜਾਰੀ ਕਰਤੀ, ਦਲਜੀਤ ਸਿੰਘ ਚੀਮਾ ਨੇ ਟਵੀਟ ਜਾਰੀ ਕਰਤਾ ਕਿ ਅਸੀਂ ਗੁਰਪ੍ਰਤਾਪ ਵਡਾਲਾ ਹੋਰਾਂ ਨੂੰ ਵੀ ਬਕਾਇਦਾ ਤੌਰ ਤੇ ਫਰੀਦਕੋਟ ਦੇ ਇੰਚਾਰਜ ਲਾਉਨੇ ਆ, ਉੱਥੇ ਜਾ ਕੇ ਪਰਚੀਆਂ ਕੱਟ ਲੈਣ, ਆ ਜਾਣ ਜੀ ਆਇਆਂ ਨੂੰ।
ਹੂੰ ਜੀ।
ਤੇ ਵਡਾਲਾ ਸਾਹਿਬ ਨੇ ਇਸ ਨੂੰ ਸਵੀਕਾਰ ਕਰਨ ਤੋਂ ਇਨਕਾਰ ਕਰਤਾ। ਮਤਲਬ ਸਿੰਘ ਸਾਹਿਬ ਨੇ 7 ਮੈਂਬਰੀ ਕਮੇਟੀ ਨੂੰ ਅਗਵਾਈ ਕਰਨ ਲਈ ਕਿਹਾ ਸੀ, ਨਾ ਕਿ ਆਪਣੇ ਐਡਜਸਟ ਕਰਨ ਲਈ ਕਿਹਾ ਸੀ। ਤੁਸੀਂ ਤਾਂ ਉਹਨੂੰ ਐਡਜਸਟ ਕਰ ਰਹੇ ਹੋ ਨਾ ਮੈਂਬਰਾਂ ਨੂੰ।
ਹੂੰ
ਪਤਾ ਤਾਂ ਇਹ ਵੀ ਲੱਗਿਆ ਕਿ ਭੁੰਦੜ ਸਾਹਿਬ ਨੇ ਚਿੱਠੀ ਲਿਖ ਕੇ ਇਹ ਵੀ ਕਿਹਾ ਕਿ ਜਿਹੜੀ 7ਵੀਂ ਮੈਂਬਰ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮ ਨੂੰ ਵੀ ਕਮੇਟੀ 'ਚ ਪਾਇਆ, ਜੇ ਉਹ ਬੀਬੀ ਵੀ ਨੌਕਰੀ ਛੱਡ ਦੇਵੇ ਐਸਜੀਪੀਸੀ ਦੀ ਤੇ ਸਿੱਧੀ ਆ ਜਾਵੇ Akali Dal ਦੇ ਵਿੱਚ, ਫਿਰ ਅਸੀਂ ਉਹਨੂੰ ਵੀ ਇੱਕ ਕਾਪੀ ਫੜਾ ਦਾਂਗੇ, ਉਹ ਵੀ ਮੈਂਬਰਸ਼ਿਪ ਕਰ ਲਵੇ।
ਜੀ।
ਸੋ ਇਹ ਐਡਜਸਟਮੈਂਟ ਵਾਲੀ ਖੇਲ ਦਾ ਵੀ ਉਦਣ ਨਿਬੇੜਾ ਹੋਣਾ। ਸੋ 28 ਜਨਵਰੀ ਵਾਲੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਕਾਫੀ ਅਹਿਮ ਰਹਿਣ ਵਾਲੀ ਹੈ ਔਰ ਇਸੇ ਚੋਂ Akali Dal ਦਾ ਫਿਕਰ ਹੈ ਕਿ ਕਿਤੇ ਜੋ 2 ਦਸੰਬਰ ਵਾਲਾ ਹੋਇਆ ਸੀ ਕਿਤੇ ਕੁਝ ਉਹੋ ਜਿਹਾ ਨਵਾਂ ਨਾ ਹੋ ਜਾਵੇ। ਤੇ ਕੁਝ ਤਰ੍ਹਾਂ ਇਹ ਵੀ ਕਹਿੰਦੀਆਂ ਕਿ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਣੀ ਹੋਣੇ ਨਹੀਂ ਬੈਠਕ 'ਚ, ਤੇ ਜਥੇਦਾਰ ਰਘੁਵੀਰ ਸਿੰਘ ਹੋਰੀ ਕਾਫੀ ਹੱਦ ਤੱਕ ਨਰਮ ਕਰ ਲਏ ਗਏ ਨੇ, ਮਨਾ ਲਏ ਗਏ ਨੇ।
ਹੂੰ
ਸੋ ਹੁਣ ਵਿਚਾਲਲਾ ਜਾਂ ਕੋਈ ਰਾਹ ਕੱਢ ਕੇ ਮਾਮਲਾ ਸੈਟਲ ਕਰ ਦਿੱਤਾ ਜਾਊਗਾ। ਦੇਖਦੇ ਹਾਂ ਜੀ ਪਰ ਪੰਥਕ ਰੂਪ ਤੇ ਤੇ ਵੋਟਾਂ ਦੇ ਰੂਪ ਤੇ Akali Dal ਕਦੋਂ ਸੈੱਟ ਹੁੰਦਾ, ਇਹ ਦੇਖਣ ਵਾਲੀ ਗੱਲ ਹੈ।
ਦੀਪਕ ਜੀ, Jagjit Singh Dallewal ਦੇ ਹਵਾਲੇ ਤੋਂ ਕੀ ਅਪਡੇਟ ਹੈ ਜੀ? ਕਹਿੰਦੇ ਕੱਚ ਦੇ ਕਮਰੇ 'ਚ ਰੱਖਿਆ ਜਾਣਾ ਉਹਨਾਂ ਨੂੰ ਹੁਣ।
ਬਿਲਕੁਲ ਜੀ, Jagjit Singh Dallewal ਹੋਰਾਂ ਨੂੰ ਕੱਲ ਧੁੱਪ ਲਵਾਈ ਗਈ ਬਕਾਇਦਾ ਤੌਰ ਤੇ, ਉਹਨਾਂ ਦਾ ਮੰਜਾ ਬਾਹਰ ਲਿਆਂਦਾ ਗਿਆ, ਉਹ ਟਰੈਲੀਆਂ ਚੋਂ ਕੱਢ ਲਿਆਂਦਾ ਉਹਨਾਂ ਨੂੰ ਬਕਾਇਦਾ ਤੌਰ ਤੇ ਸਟ੍ਰੈਚਰ ਤੇ ਪਾ ਕੇ ਫਿਰ ਬਾਹਰ ਲਿਆਂਦਾ ਤੇ ਅੱਜ ਉਹਨਾਂ ਨੂੰ ਇੱਕ ਨਵੀਂ ਜਿਹੜੀ ਆਧੁਨਿਕ ਟਰੈਲੀ ਹੈ, ਮਾਡਰਨ ਟਰੈਲੀ ਹੈ, ਉਹਦੇ ਵਿੱਚ ਸ਼ਿਫਟ ਕੀਤਾ ਗਿਆ। ਠੀਕ ਹੈ, ਡਾਕਟਰਾਂ ਦੀ ਟੀਮ ਦੁਬਾਰਾ ਉਹਨਾਂ ਨੂੰ ਦੇਖ ਰੇਖ ਕਰ ਰਹੀ ਹੈ ਤੇ ਪਹਿਲਾਂ ਨਾਲੋਂ ਕੁਝ ਸੁਧਾਰ ਹੈ ਤੇ ਪਰ ਮੈਡੀਕਲ ਤੌਰ ਤੇ ਉਹਨਾਂ ਨੂੰ ਕਿਹੜੀਆਂ ਸਹੂਲਤਾਂ ਦੀ ਲੋੜ ਪੈ ਸਕਦੀ ਹੈ, ਕਿਸ ਤਰ੍ਹਾਂ ਦੀ ਲੋੜ ਪੈ ਸਕਦੀ ਹੈ, ਉਹ ਜਿੱਥੇ ਹੋਣ ਉੱਥੇ ਧੁੱਪ ਦਾ, ਰੋਸ਼ਨੀ ਦਾ ਵੀ ਪ੍ਰਬੰਧ ਹੋਵੇ, ਉਹ ਸਾਰਿਆਂ ਨੂੰ ਦੇਖਦਿਆਂ ਹੋਇਆਂ ਹੁਣ ਵਿਸ਼ੇਸ਼ ਕੱਚ ਦਾ ਇੱਕ ਕਮਰਾ ਤਿਆਰ ਕੀਤਾ ਜਾ ਰਿਹਾ ਜਿਹੜਾ ਮਤਲਬ ਸਾਊਂਡ ਪ੍ਰੂਫ ਵੀ ਹੋਏਗਾ ਤੇ ਜਿੱਥੋਂ ਬੈਠ ਕੇ Jagjit Singh Dallewal ਅੰਦੋਲਨਕਾਰੀ ਕਿਸਾਨਾਂ ਨੂੰ ਦੇਖ ਵੀ ਸਕਣਗੇ ਤੇ ਅੰਦੋਲਨਕਾਰੀ ਕਿਸਾਨਾਂ ਨੂੰ ਦੇਖ ਸਕਣਗੇ।
ਹੂੰ ਹੂੰ
ਧੁੱਪ ਦੀ ਲੋੜ ਆ ਪਰਦੇ ਹਟਾ ਲਓ, ਧੁੱਪ ਦੀ ਨਹੀਂ ਲੋੜ ਤਾਂ ਪਰਦੇ ਲਾ ਲਓ ਤੇ ਉੱਥੇ ਹੀ ਅੰਦਰ ਨਾਲ ਅਟੈਚ ਬਾਥਰੂਮ ਦਾ ਪ੍ਰਬੰਧ ਹੋਊਗਾ, ਸਾਊਂਡ ਪ੍ਰੂਫ ਹੋਊਗਾ, ਹੈ ਨਾ, ਸਾਰੀਆਂ ਮੈਡੀਕਲ ਤੌਰ ਤੇ ਟ੍ਰੀਟਮੈਂਟ ਦੀ ਉੱਥੇ ਸਾਰੀਆਂ ਸਹੂਲਤਾਂ ਹੋਣਗੀਆਂ। ਸੋ ਇੱਕ ਤਰ੍ਹਾਂ ਨਾਲ ਆਧੁਨਿਕ ਸਹੂਲਤਾਂ ਵਾਲਾ ਹੁਣ ਰੈਣ ਬਸੇਰਾ Jagjit Singh Dallewal ਵਾਸਤੇ ਉਚੇਚੇ ਤੌਰ ਤੇ ਇੱਕੋ ਕਮਰਾ ਕੱਚ ਦਾ ਤਿਆਰ ਕੀਤਾ ਜਾ ਰਿਹਾ। ਇਹਦੇ ਨਾਲ ਘੱਟੋ ਘੱਟ ਇਹ ਵੀ ਹੋਏਗਾ ਕਿ ਹਰ ਵਿਅਕਤੀ ਹੁਣ ਅੰਦਰ ਜਾਣ ਦੀ ਬਜਾਏ ਬਾਹਰੋਂ ਵੀ ਦੇਖ ਸਕਦਾ ਤੇ ਕਿਉਂਕਿ ਹੁਣ ਉਹਨਾਂ ਨੂੰ ਬਾਹਰ ਲਿਆਂਦਾ ਗਿਆ ਬਕਾਇਦਾ ਤੌਰ ਤੇ, ਹੁਣ ਉਹ ਵਿੱਚ ਹੀ ਰਹਿਣਗੇ ਅੰਦੋਲਨਕਾਰੀਆਂ ਦੇ ਨਾਲ ਤੇ ਉਹਨਾਂ ਨੇ ਆਸ ਵੀ ਪ੍ਰਗਟਾਈ ਹੈ ਕਿ ਜੇਕਰ ਵਾਹਿਗੁਰੂ ਨੇ ਸ਼ਕਤੀ ਬਖਸ਼ੀ ਤਾਂ 14 ਤਰੀਕ ਵਾਲੀ ਬੈਠਕ 'ਚ, 14 ਫਰਵਰੀ ਵਾਲੀ ਬੈਠਕ 'ਚ ਮੈਂ ਜਾਊਂਗਾ ਤੇ ਜੇ ਨਹੀਂ ਜਾ ਸਕਦਾ ਕੋਈ ਗੱਲ ਨਹੀਂ, ਹਰੇਕ ਅੰਦੋਲਨਕਾਰੀ ਡੱਲੇਵਾਲ ਆ ਉਹ ਜਾਊਗਾ।
ਹੂੰ ਜੀ।
ਸੋ 26 ਤਰੀਕ ਨੂੰ ਟਰੈਕਟਰ ਮਾਰਚ ਹੈ, ਉਹਦੇ ਲਈ ਵੀ ਇਹ ਤਿਆਰੀਆਂ ਦੀ ਜਾਣਕਾਰੀ ਮਿਲ ਰਹੀ ਹੈ ਕਿ ਪੂਰੀਆਂ ਹੋ ਗਈਆਂ ਨੇ। ਇਹ ਮਤਲਬ ਕਰੀਬ ਕਰੀਬ 1 ਘੰਟਾ 12:30 ਤੋਂ ਲੈ ਕੇ 1:30 ਵਜੇ ਤੱਕ 1 ਘੰਟੇ ਦਾ ਟਰੈਕਟਰ ਮਾਰਚ ਹੈ, ਜਿਹਦੇ ਵਿੱਚ ਤੈਅ ਕੀਤਾ ਗਿਆ ਕਿ ਪੰਜਾਬ ਸਣੇ ਦੇਸ਼ ਭਰ ਦੇ ਵਿੱਚ ਜਿੱਥੇ ਜਿੱਥੇ ਜਥੇਬੰਦੀਆਂ ਦੀ ਪਹੁੰਚ, ਅਪਰੋਚ, ਤਾਲਮੇਲ ਹੈ, ਉੱਥੇ ਉੱਥੇ ਸਾਂਝੇ ਤੌਰ ਦੇ ਉੱਤੇ ਟਰੈਕਟਰ ਮਾਰਚ ਕੱਢੇ ਜਾਣਗੇ। ਜਿਹੜੇ ਸ਼ਾਪਿੰਗ ਮਾਲਾਂ ਦੇ ਬਾਹਰ ਸਾਈਲੋ ਜਿਹੜੇ ਬਣਾਏ ਨੇ ਉਹਨਾਂ ਦੇ ਬਾਹਰ, ਟੋਲ ਪਲਾਜ਼ਿਆਂ ਤੇ ਜਾਂ ਬੀਜੇਪੀ ਦੇ ਦਫ਼ਤਰਾਂ ਤੇ, ਲੀਡਰਾਂ ਦੇ ਘਰਾਂ ਦੇ ਨੇੜੇ ਤੇੜੇ, ਇਸ ਤਰ੍ਹਾਂ ਦਾ ਇੱਕ ਫੈਸਲਾ ਹੈ। ਸੋ ਸਭ ਦੀ ਨਜ਼ਰ 26 ਤਰੀਕ ਤੇ ਵੀ ਹੈ ਤੇ ਆਉਂਦੇ 2-3 ਦਿਨਾਂ ਤੱਕ ਖਨੌਰੀ ਬਾਰਡਰ ਤੇ ਨਵਾਂ ਜਿਹੜਾ ਕੱਚ ਦਾ ਕਮਰਾ ਤਿਆਰ ਹੋਣਾ ਉਹਦੇ ਉੱਤੇ ਵੀ ਸਭ ਦੀ ਨਜ਼ਰ ਹੈ। ਔਰ ਇਹ ਵੀ ਮੰਨਿਆ ਜਾ ਰਿਹਾ ਕਿ ਜੇ ਕੱਚ ਦਾ ਕਮਰਾ ਤਿਆਰ ਹੋ ਗਿਆ, ਡੱਲੇਵਾਲ ਸਾਹਿਬ ਉਹ 'ਚ ਸ਼ਿਫਟ ਹੋ ਗਏ ਹੈ, ਅੱਧੇ ਲੋਕ ਤਾਂ ਉਹਨਾਂ ਨੂੰ ਦੇਖਣ ਦੇ ਬਹਾਨੇ ਨਾਲ ਸ਼ਾਇਦ ਉੱਥੇ ਆਉਣ ਲੱਗ ਜਾਣ, ਇਹਦੇ ਨਾਲ ਵੀ ਅੰਦੋਲਨ 'ਚ ਕੁਝ ਹੋਰ ਭਰਵਾਂ ਇਕੱਠ ਹੋ ਜਾਵੇ, ਇਹ ਵੀ ਅੰਦਾਜ਼ੇ ਲਾਏ ਜਾ ਰਹੇ
ਹੂੰ ਸਿਹਤ ਉਹਨਾਂ ਦੀ ਠੀਕ ਠਾਕ ਰਵੇ।
ਜੀ। ਬਸ ਗੱਲ ਇਹ, ਅੱਜ 59 ਦਿਨ ਪੂਰੇ ਹੋ ਗਏ ਮਰਨ ਵਰਤ ਨੂੰ, ਪਰ ਇਹ ਹੈ ਕਿ ਹੁਣ ਉਹਦੇ ਨਾਲ ਗਲੂਕੋਜ਼ ਥੋੜ੍ਹਾ ਬਹੁਤ ਲੱਗਿਆ, ਉਹਦੇ ਨਾਲ ਥੋੜ੍ਹਾ ਜਿਹਾ ਮਤਲਬ ਕਿ ਫਿਕਰ ਘਟਿਆ ਕਿ ਹਾਂ ਠੀਕ ਹੈ, ਉਹਨਾਂ ਦੀ ਮੈਡੀਕਲ ਟ੍ਰੀਟਮੈਂਟ ਤੌਰ ਤੇ ਕੁਝ ਨਾ ਕੁਝ ਮਿਲਣਾ ਤਾਂ ਸ਼ੁਰੂ ਹੋਇਆ।
ਮੈਂ ਜੀ ਜੀ ਜੀ। ਹੂੰ ਹੂੰ ਅੱਛਾ ਦੀਪਕ ਜੀ, ਇਹ ਦੱਸਿਓ, Amritpal Singh ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਮੈਂਬਰ ਆਫ ਪਾਰਲੀਮੈਂਟ ਵੀ ਨੇ, ਉਹਨਾਂ ਨੇ ਅਦਾਲਤ ਦੇ ਵਿੱਚ ਅਰਜ਼ੀ ਇਹ ਲਗਾਈ ਹੈ ਕਿ ਉਹ 26 ਜਨਵਰੀ ਨੂੰ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਉਹਨੂੰ ਵੇਖਣ ਦੇ ਵਾਸਤੇ ਸ਼ਾਮਲ ਹੋਣਾ ਚਾਹੁੰਦੇ ਨੇ, ਇਸ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ ਇਜਾਜ਼ਤ ਦਿੱਤੀ ਜਾਵੇ। ਕੀ ਵੇਰਵਾ ਜੀ?
ਬਿਲਕੁਲ ਜੀ, ਅੱਜ ਭਾਰਤੀ ਚੈਨਲਾਂ ਦੇ ਉੱਤੇ, ਪੰਜਾਬ ਦੇ ਸੋਸ਼ਲ ਮੀਡੀਆ ਤੋਂ ਲੈ ਕੇ ਅਖਬਾਰੀ ਵੈਬਸਾਈਟਾਂ ਦੇ ਉੱਤੇ ਇਹ ਖਬਰ ਦੱਬ ਕੇ ਨਸ਼ਰ ਹੋਈ ਕਿ ਲਓ ਜੀ, ਅੰਮ੍ਰਿਤਪਾਲ ਸਿੰਘ ਹੋਰਾਂ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਦਾਖਲ ਕਰ ਦਿੱਤੀ ਗਈ ਆ ਕਿ ਮੈਂ ਗਣਤੰਤਰ ਦਿਵਸ ਦੀ ਪਰੇਡ ਦੇਖਣਾ ਚਾਹੁੰਦਾ, ਮੈਂ ਬਜਟ ਸੈਸ਼ਨ 'ਚ ਹਿੱਸਾ ਲੈਣਾ ਚਾਹੁੰਦਾ ਤੇ ਇਸ ਲਈ ਮੈਨੂੰ ਛੁੱਟੀ ਦਿੱਤੀ ਜਾਵੇ ਕਿਉਂਕਿ ਮੇਰੀ ਮੈਂਬਰੀ ਵੀ ਖਤਰੇ 'ਚ ਪੈ ਸਕਦੀ ਹੈ ਜੇ ਮੈਂ 60 ਦਿਨਾਂ ਤੋਂ ਗੈਰ ਹਾਜ਼ਰ ਰਹਿਣਾ।
ਹੂੰ
ਸੋ ਇਹ ਖਬਰ ਦੱਬ ਕੇ ਚੱਲੀ ਤੇ ਮੈਂ ਤੇ ਸਾਡੇ ਕੁਝ ਹੋਰ ਪੱਤਰਕਾਰ ਸਾਥੀਆਂ ਨੇ ਆਪਸ ਜਦੋਂ ਗੱਲਬਾਤ ਕੀਤੀ ਤੇ ਇਹਨੂੰ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਖਬਰ ਇਹ ਨਿਕਲੀ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵਕੀਲਾਂ ਨੇ ਇਹ ਕਾਗਜ਼ ਪੱਤਰ ਤਿਆਰ ਕਰਾਏ ਸੀ ਪਟੀਸ਼ਨ ਦਾਖਲ ਕਰਾਉਣ ਲਈ।
ਹੂੰ ਜੀ ਅੱਛਾ ਜੀ।
ਪਟੀਸ਼ਨ ਤਾਂ ਅਜੇ ਦਾਖਲ ਨਹੀਂ ਹੋਈ, ਪਰ ਖਬਰ ਪਹਿਲਾਂ ਲੀਕ ਹੋ ਗਈ।
ਹੂੰ
ਉਹ ਕਹਿੰਦੇ ਹੁਣ ਅਸੀਂ ਇਹ ਪਟੀਸ਼ਨ ਪਾ ਹੀ ਨਹੀਂ ਰਹੇ।
ਜੀ।
ਸਵੇਰ ਨੂੰ ਪਾ ਦੇਣ ਤਾਂ ਪਤਾ ਨਹੀਂ, ਅੱਜ ਤਾਂ ਉਹਨਾਂ ਨੇ ਮਤਲਬ ਇਹ ਆਪਣੇ ਪੈਰ ਪਿਛਾਂ ਖਿੱਚ ਲਏ। ਜਿਹੜੇ ਕਾਗਜ਼ ਪੱਤਰ ਤਿਆਰ ਹੋ ਰਹੇ ਸੀ ਉਹਨਾਂ ਦੇ ਆਧਾਰ ਤੇ ਜੋ ਜਾਣਕਾਰੀ ਹੈ ਉਹ ਇਹੀ ਹੈ ਕਿ ਬਿਲਕੁਲ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਹਵਾਲੇ ਨਾਲ ਇਹ ਦਸਤਾਵੇਜ਼ ਤਿਆਰ ਕਰਾਏ ਜਾ ਰਹੇ ਸੀਗੇ ਕਿ ਜੀ ਉਹ 26 ਜਨਵਰੀ ਦੀ ਗਣਤੰਤਰਤਾ ਦਿਵਸ ਦੀ ਪਰੇਡ ਦੇਖਣ ਲਈ ਤੇ ਆਉਣ ਵਾਲਾ ਜਿਹੜਾ ਬਜਟ ਸੈਸ਼ਨ ਆ ਹੁਣ 31 ਜਨਵਰੀ ਤੋਂ ਸ਼ੁਰੂ ਹੋਣਾ ਹੈ, 1 ਫਰਵਰੀ ਨੂੰ ਤਾਂ ਬਜਟ ਪੇਸ਼ ਵੀ ਹੋਣਾ ਹੈ ਤੇ ਲਗਭਗ 13-14 ਫਰਵਰੀ ਤੱਕ ਇਹ ਸੈਸ਼ਨ ਚੱਲਣਾ ਹੈ, ਉਹਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਨੇ।
ਜੀ।
ਦੇਖੋ, ਵੈਸੇ ਤਾਂ ਵਿਜੇ ਜੀ ਇਹ ਸਿੱਧੀ ਜਿਹੀ ਗੱਲ ਹੈ ਕਿ ਜਿਹਨੂੰ ਲੋਕ ਫਤਵੇ ਨਾਲ ਚੁਣਿਆ ਗਿਆ ਹੋਵੇ, ਜਿਸ ਵਿਅਕਤੀ ਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਹੋਵੇ, ਜਿਹੜਾ ਇੱਕ ਹਲਕੇ ਦੀ ਨੁਮਾਇੰਦਗੀ ਕਰਦਾ ਹੋਵੇ, ਤੇ ਜੇ ਉਸ ਹਲਕੇ ਦੀ ਗੈਰ ਹਾਜ਼ਰੀ ਰਹੇਗੀ ਸੰਸਦ ਦੇ ਵਿੱਚ ਤਾਂ ਉਹਨਾਂ ਲੋਕਾਂ ਦੀ ਗੱਲ ਕੌਣ ਕਰੇਗਾ?
ਹੂੰ ਜੀ।
ਉਸ ਹਲਕੇ ਦੀ ਗੱਲ ਕੌਣ ਕਰੇਗਾ? ਇਹ ਵੱਖਰੀ ਗੱਲ ਹੈ ਕਿ ਸਾਡੇ ਜ਼ਿਆਦਾਤਰ ਸੰਸਦ ਮੈਂਬਰ ਹਲਕੇ ਦੀ ਗੱਲ ਕਰਨ ਦੀ ਬਜਾਏ ਹਲਕੀਆਂ ਗੱਲਾਂ ਵੱਧ ਕਰ ਜਾਂਦੇ ਆ ਸੰਸਦ ਦੇ ਵਿੱਚ, ਇਹ ਵੱਖਰਾ ਸਵਾਲ ਹੈ,
ਹੂੰ ਹੂੰ
ਹੈ ਨਾ? ਮਤਲਬ ਓਵਰਆਲ ਆਪਣਾ ਦ੍ਰਿਸ਼, ਆਪਣਾ ਚਿਹਰਾ ਮੋਹਰਾ ਉਭਾਰਨ ਦੇ ਲਈ। ਪਰ ਇਹ ਜਿਸ ਹਲਕੇ ਦਾ ਮੈਂਬਰ ਪਾਰਲੀਮੈਂਟ ਸੰਸਦ 'ਚ ਨਹੀਂ ਗਾ, ਤਾਂ ਇਹਦਾ ਮਤਲਬ ਤੁਸੀਂ ਉਸ ਹਲਕੇ ਨੂੰ ਤਾਂ ਨਸਾਰ ਦਿੱਤਾ, ਜਦੋਂ ਕਿ ਲੋਕਾਂ ਨੇ ਤਾਂ ਆਪਣਾ ਮੈਂਬਰ ਜਿਤਾਇਆ ਨਾ।
ਜੀ
ਸੋ ਇਸ ਲਈ ਉਹਨਾਂ ਦਾ ਇਹ ਪੱਖ ਬਹੁਤ ਵਾਜਬ ਹੈ ਕਿ ਮੈਨੂੰ ਆਪਣੇ ਹਲਕੇ ਦੇ ਲੋਕਾਂ ਦੀ ਗੱਲ ਕਰਨ ਲਈ ਜਾਂ ਆਪਣਾ ਬਤੌਰ ਮੈਂਬਰ ਪਾਰਲੀਮੈਂਟ ਆਪਣੀ ਗੱਲ ਕਹਿਣ ਲਈ ਮੈਨੂੰ ਸੰਸਦ 'ਚ ਆਉਣ ਦਾ ਮੌਕਾ ਦਿੱਤਾ ਜਾਵੇ। 45-46 ਦਿਨਾਂ ਦੀ ਉਹਨਾਂ ਦੀ ਗੈਰਹਾਜ਼ਰੀ ਹੋ ਗਈ ਹੈ, ਜੇ 60 ਦਿਨਾਂ ਦੀ ਹੋ ਗਈ ਤਾਂ ਮੈਂਬਰੀ ਜਾਣ ਦਾ ਖਤਰਾ ਖੜਾ।
ਜੀ।
ਉਹ ਇਸ ਗੱਲ ਲਈ ਪਹਿਲਾਂ ਸਪੀਕਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਅੰਮ੍ਰਿਤਸਰ ਦੇ ਡੀਸੀ ਨੂੰ ਵੀ ਲਿਖ ਚੁੱਕੇ ਨੇ, ਉਹ ਕਹਿੰਦੇ ਕੋਈ ਉਹ ਨਹੀਂ। ਇਸ ਲਈ ਕਹਿੰਦੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕਰਨ ਦੀ ਕੋਸ਼ਿਸ਼ ਕੀਤੀ। ਦੂਸਰੇ ਪਾਸੇ ਜਦੋਂ ਉਹਨਾਂ ਨੇ ਸਹੁੰ ਚੁੱਕੀ ਸੀ ਤਦ ਵੀ ਇਹ ਸਵਾਲ ਆਇਆ ਸੀ ਕਿ ਭਾਈ ਹੁਣ ਤਾਂ ਉਹਨਾਂ ਨੇ ਭਾਰਤੀ ਮਤਲਬ ਸੰਵਿਧਾਨ ਦੇ ਅਨੁਸਾਰ ਸਹੁੰ ਚੁੱਕ ਲਈ ਹੈ ਨਾ, ਤੇ ਉਹ ਚੋਣ ਪ੍ਰਕਿਰਿਆ ਚ ਆ ਗਏ, ਫਿਰ ਉਹਨਾਂ ਤੇ ਅਜਿਹੇ, ਪਰ ਹੁਣ ਤਾਂ UAPA ਵੀ ਲਾਤਾ ਉਹਨਾਂ ਤੇ।
ਜੀ।
ਹਾਂ, ਹੁਣ ਵੀ ਜਿਹੜੇ ਇਹ ਦਸਤਾਵੇਜ਼ ਤਿਆਰ ਹੋ ਰਹੇ ਸੀ ਉਹਨਾਂ 'ਚ ਵੀ ਗੱਲ ਆ ਰਹੀ ਸੀ ਕਿ ਉਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਕਿ ਲੋਕਤੰਤਰਕ ਕਦਰਾਂ ਕੀਮਤਾਂ ਹੁੰਦੀਆਂ ਨੇ, ਸੰਵਿਧਾਨ ਦੇ ਸਿਧਾਂਤ ਅਨੁਸਾਰ ਮਤਲਬ ਕਿ ਇਹ ਹੱਕ ਬਣਦਾ ਹੈ ਕਿ ਅਸੀਂ ਵੀ ਅਜਿਹੇ ਸਮਾਗਮ ਦੇ ਵਿੱਚ, ਗਣਤੰਤਰ ਦਿਵਸ ਦੇ ਵਿੱਚ ਜਾਂ ਸੈਸ਼ਨ ਦੇ ਵਿੱਚ ਭਾਗੀਦਾਰ ਬਣੀਏ, ਇਸ ਲਈ ਸਾਡਾ ਇਹ ਸੰਵਿਧਾਨਕ ਹੱਕ ਵੀ ਹੈ। ਸੋ ਇਸ ਤਰ੍ਹਾਂ ਦੇ ਸ਼ਬਦ ਦੇ ਹਵਾਲੇ ਨਾਲ ਵੀ ਇਹ ਜਿਵੇਂ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਮੈਂ ਤਾਂ ਮੁੱਖ ਧਾਰਾ 'ਚ ਆ ਭਾਈ, ਮੈਨੂੰ ਕਿਉਂ ਤੁਸੀਂ ਕਿਸੇ ਹੋਰ ਧਾਰਾ 'ਚ ਸ਼ਾਮਲ ਕਰੀ ਜਾਂਦੇ ਹੋ।
ਹੂੰ ਹੂੰ
ਸੋ ਇਹ ਸਾਰੀ ਗੱਲ ਉਸ ਸਮੇਂ ਆ ਰਹੀ ਹੈ ਜਦੋਂ ਅੰਮ੍ਰਿਤਪਾਲ ਸਿੰਘ ਹੋਰ ਇੱਕ ਨਵੀਂ ਪਾਰਟੀ ਬਣਾ ਚੁੱਕੇ ਨੇ, ਉਹਨਾਂ ਨੂੰ ਪ੍ਰਧਾਨ ਥਾਪ ਦਿੱਤਾ ਗਿਆ, ਉਹਨਾਂ ਦੇ ਪਿਤਾ ਨੇ ਸਰਬਜੀਤ ਸਿੰਘ ਖਾਲਸਾ ਨੇ ਐਲਾਨ ਕੀਤਾ।
ਜੀ।
ਸੋ ਇਸ ਲਈ ਇਹ ਪਹਿਲੂ ਪਟੀਸ਼ਨ ਦਾਖਲ ਹੋਵੇ ਜਾਂ ਨਾ ਦਾਖਲ ਹੋਵੇ, ਇਹ ਚਰਚਾ ਛਿੜ ਗਈ ਕਿ ਅੰਮ੍ਰਿਤਪਾਲ ਸਿੰਘ ਹੋਰੀ ਕੀ ਪੂਰੇ ਪੰਜਾਬ ਦੇ ਹਰ ਵਰਗ ਨੂੰ ਧਿਆਨ 'ਚ ਰੱਖ ਕੇ ਹੁਣ ਸ਼ਬਦਾਵਲੀ ਦੀ ਚੋਣ ਕਰ ਰਹੇ ਨੇ, ਜਾਂ ਉਹ ਆਪਣੇ ਉਸ ਏਜੰਡੇ ਤੇ ਜਿਸ ਆਧਾਰ ਤੇ ਉਹ ਅਗਾਂਹ ਵਧੇ ਸੀ ਉਸ ਏਜੰਡੇ ਤੇ ਕਾਇਮ ਨੇ। ਜੋ ਵੀ ਹੋਵੇ, ਪਟੀਸ਼ਨ ਦਾਖਲ ਹੋਵੇ ਜਾਂ ਨਾ ਹੋਵੇ, ਅੰਮ੍ਰਿਤਪਾਲ ਸਿੰਘ ਦੀ ਇਸ ਬਹਾਨੇ ਚਰਚਾ ਤਾਂ ਫਿਰ ਤੁਰ ਪਈ।
ਦੀਪਕ ਜੀ, ਦਿੱਲੀ ਦੇ ਵਿੱਚ ਚੋਣ ਪ੍ਰਚਾਰ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਾਈਫ ਉਹ ਵੀ ਵੋਲੰਟੀਅਰ ਵਜੋਂ ਉੱਥੇ ਕੈਂਪੇਨ ਕਰ ਰਹੇ ਨੇ ਜੀ।
ਦੇਖੋ ਵਿਜੇ ਜੀ, ਦਿੱਲੀ ਦੀਆਂ ਚੋਣਾਂ ਇਸ ਸਮੇਂ ਪੰਜਾਬ ਦੇ ਹਵਾਲੇ ਨਾਲ ਤਾਂ ਖੂਬ ਚਰਚਾ 'ਚ ਨੇ।
ਹੂੰ
ਚਾਹੇ ਉਹ ਕੱਲ੍ਹ ਆਪਾਂ ਪ੍ਰਵੇਸ਼ ਵਰਮਾ ਦੇ ਬੋਲਾਂ ਦੇ ਹਵਾਲੇ ਨਾਲ ਗੱਲ ਕਰ ਰਹੇ ਸੀ, ਫਿਰ ਉਹਦੇ ਮੋੜਵੇਂ ਜਵਾਬ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਹੋਰਾਂ ਨੇ ਇਸ ਨੂੰ ਵੋਟ ਬੈਂਕ ਵਜੋਂ ਕੈਸ਼ ਕਰਨ ਦੀਆਂ ਕੋਸ਼ਿਸ਼ਾਂ ਦੇ ਹਵਾਲੇ ਨਾਲ ਗੱਲ ਕਰੀਏ। ਹੁਣ ਪ੍ਰਵੇਸ਼ ਵਰਮਾ ਕਹਿੰਦਾ ਜੀ ਮੈਂ ਤਾਂ ਕਾਨੂੰਨੀ ਨੋਟਿਸ ਭੇਜਤਾ, 100 ਕਰੋੜ ਦਾ ਮਾਨਹਾਨੀ ਕੇਸ ਕਰੂੰਗਾ, ਇਹਨਾਂ ਨੇ ਮੇਰੀ ਛਵੀ ਵਿਗਾੜੀ ਹੈ ਜੀ, ਪੰਜਾਬੀਆਂ ਲਈ ਤਾਂ ਅਸੀਂ ਬਹੁਤ ਕੁਝ ਕੀਤਾ। ਉੱਧਰ ਕਾਂਗਰਸ ਦਾ ਇੱਕ MLA ਆ ਹਿਮਾਚਲ ਤੋਂ, ਉਹ ਕਹੀ ਜਾਂਦਾ ਚਿੱਟਾ ਸਾਡੇ ਇੱਥੇ ਨਸ਼ਾ ਹਿਮਾਚਲ 'ਚ ਇੱਥੇ ਪੰਜਾਬੀ ਲਿਆਏ, ਪੰਜਾਬ ਵਾਲੇ ਲਿਆਏ। ਮਤਲਬ ਸਾਰੇ ਪਾਸਿਓਂ ਨਿਸ਼ਾਨੇ ਤੇ ਪੰਜਾਬ ਰਹਿੰਦਾ।
ਹੂੰ
ਪਰ ਦਿੱਲੀ ਦੀਆਂ ਚੋਣਾਂ ਦੇ ਹਵਾਲੇ ਨਾਲ ਉੱਧਰ ਹੁਣ ਜਾਣਕਾਰੀ ਆ ਰਹੀ ਜੀ, ਪੰਜਾਬ ਸਰਕਾਰ ਬਿਆਨ ਦਿੰਦੀ ਅਸੀਂ ਕੇਜਰੀਵਾਲ ਤੋਂ ਪੰਜਾਬ ਪੁਲਿਸ ਦੀ ਸਿਕਿਉਰਿਟੀ ਵਾਪਸ ਲੈ ਲਈ ਜੀ। ਅੰਦਰ ਦਿੱਤੀ ਵੀ ਹੋਈ ਹੈ ਨਾ ਤੁਸੀਂ, ਮਤਲਬ ਪੂਰੀ ਪੰਜਾਬ ਸਰਕਾਰ ਝੁਕੀ ਹੋਈ ਹੈ ਨਾ ਅਗਲੇ ਨਾਲ, ਤਾਂ ਹੀ ਵਾਪਸ ਲਓਗੇ ਜੇ ਕੋਈ ਦਿੱਤਾ ਹੋਊਗਾ।
ਜੀ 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 ਜੀ,
ਸੋ ਇਹ ਚਰਚਾ ਵੀ ਨਾਲ ਚੱਲੀ ਜਾਂਦੀ ਹੈ। ਪਰ ਚਲੋ ਹੋ ਸਕਦਾ ਕਿ ਬੀਜੇਪੀ ਦੇ ਪ੍ਰਵੇਸ਼ ਵਰਮਾ ਦੇ ਬੋਲਾਂ ਤੋਂ ਬਾਅਦ ਸੈਂਟਰ ਦਾ ਦਬਾਅ ਵੀ ਬਣਿਆ ਹੋਵੇ ਕਿ ਪੰਜਾਬ ਦੀਆਂ ਗੱਡੀਆਂ ਕੁਝ ਘਟਾਓ ਭਾਈ।
ਹੂੰ
ਜੇਕਰ ਉਹ ਸਰਕਾਰ ਦੇ ਹਵਾਲੇ ਨਾਲ ਗੱਲ ਕਰਦੇ ਸ਼ਾਇਦ ਉਹਨਾਂ ਦੀ ਗੱਲ ਮਜ਼ਬੂਤ ਹੋ ਜਾਂਦੀ, ਪਰ ਉਹਨਾਂ ਜਦੋਂ ਪੂਰੀ ਪੰਜਾਬੀ ਕਮਿਊਨਿਟੀ ਨੂੰ ਕਟਹਿਰੇ 'ਚ ਖੜਾ ਕੀਤਾ, ਇਹਦੇ ਨਾਲ ਉਹਨੇ ਬਦਨਾਮੀ ਤਾਂ ਖੱਟ ਲਈ। ਹੁਣ ਚਾਹੇ ਗੱਡੀਆਂ ਰੱਖੋ ਦਿੱਲੀ, ਚਾਹੇ ਗੱਡੀਆਂ ਭੇਜੋ, ਚਲੋ ਪਰ ਗੱਡੀਆਂ ਤੋਰ ਦਿਓ, ਪਰ ਪੰਜਾਬ ਦੇ ਵਲੰਟੀਅਰ ਉੱਥੇ ਪੂਰੇ ਡਟੇ ਨੇ, ਚਾਹੇ ਉਹ ਚੇਅਰਮੈਨ ਨੇ, ਚਾਹੇ ਉਹ MLA ਨੇ ਆਪ ਦੇ, ਚਾਹੇ ਉਹ ਮੰਤਰੀ ਨੇ, ਚਾਹੇ ਕਾਂਗਰਸ ਦੇ ਮੰਤਰੀ ਨੇ, ਚਾਹੇ ਬੀਜੇਪੀ ਦੇ ਲੀਡਰ ਨੇ, ਸਾਰੇ ਉੱਥੇ ਡਟੇ ਨੇ।
ਜੀ ਹੂੰ
ਪਰ ਉਹਨਾਂ 'ਚ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਹੋਰੀ ਬਤੌਰ ਵਲੰਟੀਅਰ ਗਲੀ ਗਲੀ ਮਹੱਲਾ ਮਹੱਲਾ ਜਾ ਕੇ ਕੇਜਰੀਵਾਲ ਜੀ ਲਈ ਵੋਟਾਂ ਮੰਗ ਰਹੇ ਨੇ।
ਹੂੰ
ਵੈਸੇ ਡਾਕਟਰ ਗੁਰਪ੍ਰੀਤ ਕੌਰ ਹੋਰਾਂ ਲਈ ਕੋਈ ਨਵਾਂ ਤਜਰਬਾ ਨਹੀਂ ਹੈ, ਦਿੱਲੀ ਦੇ ਵਿੱਚੋਂ ਪਹਿਲਾਂ ਵੀ ਬਤੌਰ ਵਲੰਟੀਅਰ ਹੀ ਕਾਰਜ ਕਰਦੇ ਰਹੇ ਨੇ। ਉਹ ਤੋਂ ਬਾਅਦ ਪੰਜਾਬ 'ਚ ਆ ਕੇ ਵੀ ਭਗਵੰਤ ਮਾਨ ਦੀ ਤੇ ਹੋਰਨਾਂ ਕੰਪੇਨ 'ਚ ਵੀ ਹਿੱਸਾ ਲੈਂਦੇ ਰਹੇ ਨੇ। ਅੱਜ ਜਿਮਨੀ ਚੋਣਾਂ 'ਚ ਜਲੰਧਰ ਵੀ ਡਟ ਕੇ ਉਹਨਾਂ ਨੇ ਕੰਮ ਕੀਤਾ। ਖੁਦ ਭਗਵੰਤ ਮਾਨ ਹੋਰਾਂ ਨੇ ਅੱਜ ਤੋਂ 8-10 ਮਹੀਨੇ ਪਹਿਲਾਂ ਇੱਕ ਫੋਟੋ ਸੋਸ਼ਲ ਮੀਡੀਆ ਤੇ ਪਾ ਕੇ ਲਿਖਿਆ ਸੀਗਾ ਕਿ ਹੈ ਨਾ, ਕੌਣ ਜਾਣਦਾ ਕਿ ਕਿਸਮਤ ਕਦੋਂ ਕਿੱਥੋਂ ਕਿੱਥੇ ਲੈ ਜਾਵੇ।
ਹੂੰ
ਉਹਨਾਂ ਦੀ ਦਿੱਲੀ 'ਚ ਵਲੰਟੀਅਰ ਵਾਲੀ ਇੱਕ ਫੋਟੋ ਸੀ ਪੁਰਾਣੀਆਂ ਵੋਟਾਂ ਮੰਗਦਿਆਂ ਦੀ, ਭਗਵੰਤ ਮਾਨ ਹੋਰਾਂ ਨਾਲ ਵੀ ਕਰੋੜ ਸ਼ੋ ਦੀ ਫੋਟੋ, ਸੋ ਉਹ ਫੋਟੋਆਂ, ਸੋ ਉਸੇ ਰੂਪ ਦੇ ਵਿੱਚ ਹੁਣ ਬਤੌਰ ਵਲੰਟੀਅਰ ਕਹਿੰਦੇ ਵਿਚਰ ਰਹੇ ਨੇ, ਪਰ ਹੁਣ ਰੁਤਬਾ ਵਲੰਟੀਅਰ ਵਾਲਾ ਨਹੀਂ ਆ।
ਜੀ।
ਸੀਐਮ ਸਾਹਿਬ ਦੀ ਪਤਨੀ ਦਾ ਰੁਤਬਾ ਕਿਹੋ ਜਿਹਾ ਹੁੰਦਾ ਆਪਾਂ ਜਾਣਦੇ ਹੀ ਹਾਂ।
ਦੀਪਕ ਜੀ, ਸਮਾਂ ਦੇਣ ਲਈ ਬਹੁਤ ਧੰਨਵਾਦ ਜੀ। ਕੱਲ੍ਹ ਨੂੰ ਫੇਰ ਗੱਲਬਾਤ ਕਰਦੇ ਹਾਂ। ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
Thank you ਜੀ।